ਇੱਕ ਫੈਡਰਲ ਕੋਰਟ ਨੇ ਉਹਨਾਂ ਜਿਹੜੇ ਟੈਰਿਫ ਲੱਗੇ ਹੋਏ ਆ, ਉਹਨਾਂ ਦੇ ਉਲਟ ਫੈਸਲਾ ਦੇ ਦਿੱਤਾ ਕਿ ਟਰੰਪ ਸਾਹਿਬ ਇਸ ਤਰ੍ਹਾਂ ਟੈਰਿਫ ਲਾਉਣ ਦੀ ਉਹਨਾਂ ਨੂੰ ਕੋਲੇ ਕੋਈ ਅਥਾਰਟੀ ਨਹੀਂ ਆ। 29 ਅਗਸਤ ਨੂੰ ਇਹ ਫੈਸਲਾ ਹੋਇਆ ਕਿ ਰੈਸੀਪ੍ਰੋਕਲ ਟੈਰਿਫ ਜਿਹੜੇ ਲਾਏ ਗਏ ਆ, ਜਿਹੜੀਆਂ ਡਿਊਟੀਆਂ ਇੰਪੋਜ਼ ਕੀਤੀਆਂ ਗਈਆਂ, ਉਹ ਪ੍ਰੈਜ਼ੀਡੈਂਟ ਦੀ ਅਥਾਰਟੀ ਨੂੰ ਬਰੀਚ ਕਰਦੀਆਂ, ਉਹਦੀ ਉਲੰਘਣਾ ਕਰਦੀਆਂ, ਜਿਹੜੀ ਅਥਾਰਟੀ ਉਹਨਾਂ ਨੇ ਵਰਤ ਕੇ ਇਹ ਸਾਰਾ ਕੁਝ ਕੀਤਾ ਹੈਗਾ। ਇਹ ਵੀ ਕਿਹਾ ਗਿਆ ਕਿ ਜਿਹੜੀ International Emergency Economic Powers Act ਹੈਗਾ, ਉਹਦੇ ਤਹਿਤ ਆਥੋਰਾਈਜੇਸ਼ਨ ਹੈ ਨਹੀਂ ਗੀ ਐਮਰਜੈਂਸੀ Tariffs ਜਿਹੜੇ ਟਰੰਪ ਵੱਲੋਂ ਲਾਏ ਗਏ ਆ। ਔਰ ਹੁਣ ਤੱਕ ਇਹ ਵੀ ਪਤਾ ਲੱਗਾ ਕਿ ਜਦੋਂ ਇਹ ਜੇ ਆਪਾਂ ਦੇਖਿਆ ਜਾਵੇ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਤਾਂ ਉਦੋਂ ਤੱਕ ਜਿਹੜੇ ਟੈਰਿਫ ਤੋਂ ਉਹਨਾਂ ਨੂੰ ਕਾਫੀ ਵੱਡੀ ਮੋਟੀ ਆਮਦਨ America ਸਰਕਾਰ ਨੂੰ ਹੋ ਚੁੱਕੀ ਹੈ। ਜੇ ਮੋਟਾ-ਮੋਟਾ ਗਿਣੀਏ ਤਾਂ 125 ਬਿਲੀਅਨ ਤੋਂ ਲੈ ਕੇ 100, 150 ਬਿਲੀਅਨ ਤੱਕ ਉਹਨਾਂ ਨੂੰ Tariffs ਦੇ ਵਿੱਚੋਂ ਕਲੈਕਸ਼ਨ ਜਿਹੜੀ ਆ ਹੁਣ ਤੱਕ ਹੋ ਚੁੱਕੀ ਹੈ America ਨੂੰ। ਪਰ ਜਦੋਂ ਇਹ ਫੈਸਲਾ ਆਇਆ, ਉਸ ਤੋਂ ਬਾਅਦ ਜਿਹੜੇ ਉੱਥੋਂ ਦੇ ਟ੍ਰੈਜਰੀ ਦੇ ਸੈਕਟਰੀ ਹੈਗੇ ਸਕਾਟ ਬੈਸੈਂਟ, ਉਹਨਾਂ ਨੇ ਵੀ ਐਤਵਾਰ ਨੂੰ ਬਿਆਨ ਦਿੱਤਾ ਇੱਕ ਕਿਸੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ। ਉਹ ਕਹਿੰਦੇ ਵੀ ਜੇ ਇਸ ਤਰ੍ਹਾਂ ਦਾ ਫੈਸਲਾ ਜੋ ਹੁਣ ਇਹ ਅਦਾਲਤ ਉੱਪਰਲੀ ਚ ਲੈ ਕੇ ਚਲੇ ਗਏ ਆ ਕੇਸ ਨੂੰ, ਬੁੱਧਵਾਰ ਨੂੰ ਇਹਨਾਂ ਨੇ ਇਸ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਆਫ America ਦੇ ਉੱਤੇ ਅਪੀਲ ਕਰ ਦਿੱਤੀ ਹੈ। ਪਰ ਨਾਲ ਦੀ ਨਾਲ US treasury department ਨੂੰ ਹੁਣ ਕਹਿੰਦੇ ਵੀ ਰਿਬੇਟ ਇਸ਼ੂ ਕਰਨੇ ਪੈਣਗੇ ਜੇ ਇਹ ਸਰਕਾਰ ਨੇ ਫੈਸਲਾ ਉਲਟ ਕਰ ਦਿੱਤਾ ਤਾਂ। ਜੇ